ਅੱਜ ਅਸੀਂ ਗੱਲ ਕਰਾਂਗੇ ਭਾਈਚਾਰਕ ਸਾਂਝ ਦੀ ਪ੍ਰਤੀਕ ਪਿੰਡ ਦੀ ਭੱਠੀ। ਪੇਂਡੂ ਸੱਭਿਆਚਾਰਕ ਭਾਈਚਾਰਕ ਸਾਂਝ ਦੀ ਪ੍ਰਤੀਕ ਹੁੰਦੀ ਸੀ ਦਾਣੇ ਭੁੰਨਣ ਵਾਲੀ ਭੱਠੀ, ਜੋ ਹੁਣ ਲਗਭਗ ਖਤਮ ਹੋ ਚੁੱਕੀ ਹੈ। ਅੱਜ ਇਹ ਸੱਭਿਆਚਾਰਕ ਮੇਲਿਆਂ ਵਿੱਚ ਸਿਰਫ ਪੁਰਾਤਨ ਯਾਦ ਵਜੋਂ ਤਿਆਰ ਕੀਤੀ ਜਾਂਦੀ ਹੈ। ਕਰੀਬ 5-6 ਦਹਾਕੇ ਪਹਿਲਾਂ ਮਹਿਰਾ ਯਾਨੀ ਝਿਓਰ ਜਾਤੀ ਦੇ ਲੋਕ, ਜੋ ਘਰਾਂ ਵਿੱਚ ਪਹਿਲਾਂ ਮਸ਼ਕਾਂ ਅਤੇ ਫਿਰ ਬਲਦ ਗੱਡੀ ਨਾਲ ਪਾਣੀ ਭਰਿਆ ਕਰਦੇ ਸਨ ਜਾਂ ਨਲਕੇ ਲਾਉਣ ਦਾ ਕੰਮ ਕਰਦੇ ਸਨ, ਉਹਨਾਂ ਦੀਆਂ ਔਰਤਾਂ ਭੱਠੀ 'ਤੇ ਦਾਣੇ ਭੁੰਨਣ ਦਾ ਕੰਮ ਕਰਦੀਆਂ ਸਨ। ਭੱਠੀ ਪਿੰਡ ਦੇ ਵਿਚਕਾਰ ਖੁੱਲ੍ਹੀ ਥਾਂ 'ਤੇ ਹੁੰਦੀ ਸੀ। ਬਾਅਦ ਵਿੱਚ ਕਰੀਬ 4 ਕੁ ਵਜੇ ਉਹ ਭੱਠੀ ਨੂੰ ਤਪਾ ਲੈਂਦੀ ਸੀ। ਉਹ ਖੇਤਾਂ ਵਿੱਚ ਫਸਲਾਂ ਦੀ ਰਹਿੰਦ ਖੂੰਹਦ, ਬਾਜਰੇ ਮੱਕੀ ਦੇ ਟਾਂਡੇ, ਗਰਨਿਆਂ ਦੀਆਂ ਤੀਲਾਂ, ਘਾਹ ਫੂਸ ਆਦਿ ਦੇ ਬਾਲਣ ਦੀ ਵਰਤੋਂ ਕਰਦੀ। ਭੱਠੀ ਹੇਠ ਅੱਗ ਬਾਲ ਕੇ ਕੁੱਢਣ ਨਾਲ ਹਿਲਾ ਕੇ ਅੱਗ ਤੇਜ਼ ਕਰ ਦਿੰਦੀ। ਜਦ ਕੜਾਹੀ ਤਪ ਜਾਂਦੀ ਤਾਂ ਉਹ ਦਾਣੇ ਭੁੰਨਣ ਬੈਠ ਜਾਂਦੀ। ਉਸ ਕੋਲ ਇੱਕ ਵੱਡੀ ਦਾਤੀ, ਛਾਨਣੀ ਅਤੇ ਇੱਕ ਕੁੱਜਾ ਹੁੰਦਾ ਸੀ। ਭੱਠੀ ਤਪਣ ਦਾ ਸਮਾਂ ਹੁੰਦਿਆਂ ਹੀ ਦਾਣੇ ਭੁਨਾਉਣ ਵਾਲਿਆਂ ਦੀ ਭੀੜ ਲੱਗ ਜਾਂਦੀ। ਇਸ ਵਿੱਚ ਬਹੁਤੇ ਤਾਂ ਬੱਚੇ ਹੀ ਹੁੰਦੇ ਸਨ, ਪਰ ਕੁਝ ਔਰਤਾਂ ਜਾਂ ਬਜ਼ੁਰਗ ਮਰਦ ਵੀ ਮੱਕੀ, ਬਾਜਰਾ, ਛੋਲੇ, ਜਵਾਰ ਆਦਿ ਦੇ ਦਾਣੇ ਲੈ ਕੇ ਆ ਜਾਂਦੇ ਸਨ। ਭੱਠੀ ਵਾਲੀ ਬਾਰੀ ਨਾਲ ਦਾਣੇ ਫੜਦੀ ਅਤੇ ਉਸ ਵਿੱਚੋਂ ਕੁਝ ਹਿੱਸਾ ਕੱਢ ਲੈਂਦੀ, ਜਿਸ ਨੂੰ ਚੁੰਗ, ਭਾੜਾ ਜਾਂ ਕਾਟ ਕਹਿੰਦੇ ਸਨ। ਇਹ ਉਹਦੀ ਕਿਰਤ ਦੀ ਮਿਹਨਤ ਹੁੰਦੀ ਸੀ। ਬਾਕੀ ਦਾਣਿਆਂ ਨੂੰ ਉਹ ਭੱਠੀ ਵਿੱਚ ਗਰਮ ਕੀਤੇ ਰੇਤ ਵਿੱਚ ਪਾ ਕੇ ਭੁੰਨਦੀ। ਛੋਲਿਆਂ ਦੇ ਦਾਣੇ ਭੁੰਨਣ ਉਪਰੰਤ ਉਹਨਾਂ 'ਤੇ ਕੁੱਜਾ ਫੇਰ ਕੇ ਉਹਨਾਂ ਨੂੰ ਦੁਫਾੜ ਕਰ ਦਿੰਦੀ। ਸਲਾਬੇ ਮੱਕੀ ਦੇ ਦਾਣਿਆਂ ਦੇ ਮੁਰਮੁਰੇ ਬਣਾਉਂਦੀ ਅਤੇ ਜੇ ਸੁੱਕੇ ਹੁੰਦੇ ਤਾਂ ਉਸ ਦੀਆਂ ਖਿੱਲਾਂ ਬਣ ਜਾਂਦੀਆਂ। ਜਦ ਦਾਣੇ ਭੁੱਜ ਜਾਂਦੇ ਤਾਂ ਛਾਣਨੀ ਨਾਲ ਛਾਣ ਕੇ ਰੇਤਾ ਕੜਾਹੀ ਵਿੱਚ ਸੁੱਟ ਲੈਂਦੀ ਅਤੇ ਦਾਣੇ ਗਾਹਕ ਨੂੰ ਦੇ ਦਿੰਦੀ। ਜਦੋਂ ਸੇਕ ਘੱਟ ਜਾਂਦਾ ਤਾਂ ਉਹ ਕਿਸੇ ਜਵਾਕ ਨੂੰ ਬਾਲਣ ਭੱਠੀ ਅੰਦਰ ਸੁੱਟਣ ਲਈ ਕਹਿ ਦਿੰਦੀ। ਜੇ ਕਿਸੇ ਕੋਲ ਮੱਕੀ ਜਾਂ ਛੋਲੇ ਨਾ ਹੁੰਦੇ ਤਾਂ ਉਹ ਕਣਕ ਲੈ ਆਉਂਦਾ। ਉਹ ਕਣਕ ਰੱਖ ਕੇ ਉਸ ਦੇ ਵੱਟੇ ਛੋਲੇ ਜਾਂ ਮੱਕੀ ਦੇ ਦਾਣੇ ਭੁੰਨ ਕੇ ਦੇ ਦਿੰਦੀ। ਦਿਨ ਛਿਪਣ ਤੱਕ ਉਹ ਦਾਣੇ ਭੁੰਨਦੀ ਅਤੇ ਕੰਮ ਖਤਮ ਕਰਕੇ ਉਹ ਭੱਠੀ ਦੇ ਬਾਲਣ ਪਾਉਣ ਵਾਲੇ ਮੋਗਰੇ ਮੂਹਰੇ ਕੋਈ ਲੋਹੇ ਦੀ ਚਾਦਰ ਦਾ ਟੁਕੜਾ ਲਾ ਕੇ ਬੰਦ ਕਰਕੇ ਚੁੰਗ ਵਜੋਂ ਕੱਢੇ ਦਾਣੇ ਲੈ ਕੇ ਘਰ ਚਲੀ ਜਾਂਦੀ। ਅੱਜ ਵਾਲੇ ਤਲੀਆਂ ਹੋਈਆਂ ਮਸਾਲਿਆਂ ਵਾਲੀਆਂ ਚੀਜ਼ਾਂ ਨਾਲੋਂ ਭੁੰਨੇ ਹੋਏ ਦਾਣੇ ਸਵੱਛ ਅਤੇ ਤਾਕਤਵਰ ਖੁਰਾਕ ਹੁੰਦੀ ਸੀ।
ਸੁਆਦ ਬਣਾਉਣ ਲਈ ਲੋਕ ਦਾਣਿਆਂ ਨਾਲ ਗੁੜ ਵੀ ਖਾਂਦੇ ਜਾਂ ਘਿਓ ਤੇ ਲੂਣ ਮਿਲਾ ਕੇ ਨਮਕੀਨ ਵੀ ਕਰ ਲੈਂਦੇ। ਭੱਠੀ 'ਤੇ ਹਰ ਜਾਤ ਗੋਤ ਦੇ ਲੋਕ ਦਾਣੇ ਭੁਨਾਉਣ ਆਉਂਦੇ ਅਤੇ ਉੱਥੇ ਵਾਰੀ ਦੀ ਉਡੀਕ ਵਿੱਚ ਬੈਠੇ ਗੱਲਾਂ ਬਾਤਾਂ ਕਰਦੇ ਰਹਿੰਦੇ। ਬਹੁਤਾ ਕਰਕੇ ਭੱਠੀ ਵਾਲੀ ਖੁਸ਼ ਦਿਲ ਅਤੇ ਖੁੱਲ੍ਹੇ ਸੁਭਾਅ ਦੀ ਹੀ ਹੁੰਦੀ ਸੀ। ਉਸ ਦਾ ਰੋਜ਼ਾਨਾ ਬਹੁਤ ਸਾਰੇ ਲੋਕਾਂ ਨਾਲ ਵਾਹ ਵਾਸਤਾ ਪੈਂਦਾ ਸੀ, ਇਸ ਲਈ ਹਾਸਾ ਠੱਠਾ ਚੱਲਦਾ ਹੀ ਰਹਿੰਦਾ ਸੀ। ਉਹ ਬੱਚਿਆਂ ਨਾਲ ਉਹਨਾਂ ਵਰਗੀ ਹੋ ਜਾਂਦੀ, ਔਰਤਾਂ ਨਾਲ ਖੁੱਲ੍ਹ ਕੇ ਗੁਪਤ ਗੱਲਾਂ ਵੀ ਕਰ ਲੈਂਦੀ ਅਤੇ ਕਈ ਵਾਰ ਜੇ ਮਰਦ ਠਰਕ ਭੋਰਦੇ ਤਾਂ ਹੱਸ ਕੇ ਟਾਲ ਦਿੰਦੀ ਸੀ। ਭਾਈਚਾਰਕ ਸਾਂਝ ਅਤੇ ਸੱਭਿਆਚਾਰ ਦਾ ਟਿਕਾਣਾ ਹੁੰਦੀ ਸੀ ਪਿੰਡ ਦੀ ਭੱਠੀ। ਹੁਣ ਭੱਠੀ ਲਗਭਗ ਖਤਮ ਹੋ ਚੁੱਕੀ ਹੈ, ਪਰ ਇਹ ਲੋਕਾਂ ਦੇ ਜ਼ਿਹਨ 'ਚੋਂ ਖਤਮ ਨਹੀਂ ਹੋਈ। ਅੱਜ ਵੀ ਜੇਕਰ ਕਿਸੇ ਘਟਨਾ ਦੀ ਚਰਚਾ ਬਾਰੇ ਦੱਸਣਾ ਹੋਵੇ ਤਾਂ ਕਹਿੰਦੇ ਹਨ, ਭਾਈ ਹਰ ਹੱਟੀ ਭੱਠੀ 'ਤੇ ਇਹ ਗੱਲ ਹੋ ਰਹੀ ਹੈ। ਧੰਨਵਾਦ।